ਨਿੱਕੇ, ਚਾਬੀ ਰੱਖ ਦੇ, ਤੇਰੇ ਵੀਰੇ ਨੇ ਵੀ ਜਾਣਾ ਹੋਣਾ ਕਿਸੇ ਕੰਮ। ਰੋਜ਼ ਤੂੰ ਗੱਡੀ ਲੈ ਜਾਂਦਾ ਵਾ, ਅੱਜ ਰਹਿਣ ਦੇ।
ਅੱਛਾ ਭਾਬੀ ਜੀ, ਕੋਈ ਗੱਲ ਨਹੀਂ, ਅੱਜ ਮੈਂ ਬੱਸ ਤੇ ਚੱਲ ਜਾਣਾ, ਆਫਿਸ ਹੀ ਜਾਣਾ ਮੈਂ।
ਬਸ ਕਰਵਾ ਲਈ ਬੇਇੱਜ਼ਤੀ। ਇੰਨੀ ਵਾਰੀ ਕਿਹਾ ਨਾ ਚੀਜ਼ਾਂ ਮੰਗਿਆ ਕਰੋ, ਤੁਹਾਨੂੰ ਤਾਂ ਚੈਨ ਹੀ ਨਹੀਂ ਪੈਂਦੀ। ਜਦ ਤੱਕ ਤੁਹਾਡੀ ਬੇਇੱਜ਼ਤੀ ਨਾ ਨਾ ਹੋਵੇ, ਤੁਹਾਨੂੰ ਵੀ ਸਬਰ ਨਹੀਂ ਆਂਦਾ। ਚੁੱਪ ਕਰਕੇ ਚਾਬੀ ਰੱਖਤੀ। ਇੰਨੀ ਵਾਰ ਮਨਾ ਕੀਤਾ ਨਾ ਲਿਆ ਕਰੋ। ਮੇਰੀ ਭਾਬੀ ਮਾਂ ਸਮਾਨ ਆ, ਮਾਂ ਸਮਾਨ ਆ। ਕਰਵਾ ਲਈ ਨਾ ਮਾਂ ਤੋਂ ਬੇਇੱਜ਼ਤੀ ਫਿਰ। ਮਾਂ ਪਿਓ ਮਾਂ ਪਿਓ ਹੀ ਹੁੰਦੇ ਆ, ਭਾਬੀਆਂ ਮਾਵਾਂ ਨਹੀਂ ਬਣਦੀਆਂ ਹੈਗੀਆਂ। ਤੁਹਾਨੂੰ ਇੰਨੀ ਵਾਰੀ ਕਿਹਾ ਕਿ ਇਹਨਾਂ ਦੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਣਾ, ਪਰ ਤੁਹਾਨੂੰ ਤਾਂ ਆਪਣੇ ਭਰਾ ਭਾਬੀ ਦੇ ਪਿਆਰ ਦਾ ਭੂਤ ਹੀ ਸਵਾਰ ਹੋਇਆ ਪਿਆ।
ਪਰ ਅਨਿਕਾ।
ਬਸ ਬਸ, ਇਹ ਜ਼ਬਾਨ ਨਾ ਤੁਹਾਡੀ ਮੇਰੇ ਮੂਹਰੇ ਖੁੱਲਦੀ ਆ, ਕਦੀ ਆਪਣੇ ਭਰਾ ਭਾਬੀ ਸਾਹਮਣੇ ਵੀ ਬੋਲ ਕੇ ਦਿਖਾਓ। ਇਹ ਨਾ ਤਾਂ ਕਰਕੇ ਤੁਹਾਨੂੰ ਆਕੜਾਂ ਦਿਖਾਉਂਦੇ ਆ ਕਿ ਇਹ ਗੱਡੀ ਇਹਨਾਂ ਦੇ ਦਾਜ ਦੀ ਆ।
ਉਹ ਅਨਿਕਾ, ਤੂੰ ਤਮੀਜ਼ ਨਾਲ ਬੋਲ, ਉਹ ਵੱਡੇ ਨੇ ਤੇਰੇ ਤੋਂ, ਐਦਾਂ ਕਦੇ ਬੋਲਦੀ ਆ ਤੂੰ? ਅੱਗੇ ਕਦੀ ਮਨਾ ਕੀਤਾ ਉਹਨਾਂ ਨੇ? ਉਹ ਵੀਰੇ ਨੇ ਕਿਤੇ ਜਾਣਾ ਹੋਣਾ ਤਾਂ ਹੀ ਮਨਾ ਕੀਤਾ ਉਹਨਾਂ ਨੇ। ਨਾਲੇ ਵੱਡੇ ਛੋਟੇ ਦਾ ਲਿਹਾਜ਼ ਕਰਿਆ ਕਰ, ਨਾਲੇ ਨਾ ਹਰ ਗੱਲ ਨੂੰ ਗਲਤ ਐਂਗਲ ਦੇਣ ਦੀ ਲੋੜ ਨਹੀਂ ਹੁੰਦੀ।
ਹੂੰ।
ਉਹ ਬੋਲ ਲੈਂਦੇ ਇਹਨੂੰ, ਬੋਲ ਲੈਂਦੇ, ਬਥੇਰਾ ਬੋਲਦੀ ਆ। ਸਾਰਾ ਦਿਨ ਬੁੜਬੁੜੀ ਤਾਂ ਕਰਦੀ ਰਹਿੰਦੀ ਆ, ਕਦੀ ਰਸੋਈ 'ਚ ਭਾਂਡੇ ਭੰਦੀ ਆ, ਕਦੀ ਕੁਛ ਕਰਦੀ। ਮੈਨੂੰ ਸਾਰੀ ਸਮਝ ਲੱਗਦੀ ਆ ਕੀ ਬੋਲਦੀ ਆ ਤੇ ਕੀ ਚਾਹੁੰਦੀ ਆ ਤੂੰ। ਹੈਂ, ਜੇ ਉਹਨੂੰ ਮਾੜਾ ਜਿਹਾ ਕੁਛ ਕਹਿਤਾ ਤੇ ਆ ਗਈ ਅੰਦਰੋਂ, ਤੇਰੀ ਸਪੀਚ ਨਹੀਂ ਮੁੱਕਣ ਤੇ ਆਉਣ ਡਈ।
ਉਹ ਇਹਨੂੰ ਸਪੀਚ ਨਹੀਂ ਕਹਿੰਦੇ, ਜੋ ਘਰ ਵਿੱਚ ਹੁੰਦਾ ਨਾ ਉਹੀ ਦੇਖਦੀ ਆ ਤੇ ਉਹੀ ਬੋਲਦੀ ਆ। ਨਾ ਤੁਸੀਂ ਸਾਫ਼-ਸਾਫ਼ ਕਾਹਤੇ ਨਹੀਂ ਕਹਿੰਦੇ ਕਿ ਤੁਹਾਨੂੰ ਇਸ ਗੱਲ ਦਾ ਘਮੰਡ ਆ ਕਿ ਗੱਡੀ ਤੁਸੀਂ ਦਾਜ 'ਚ ਲੈ ਕੇ ਆਏ ਹੋ? ਸੱਚਾਈ ਤਾਂ ਇਹ ਆ ਕਿ ਜਿੰਨਾ ਭਾਜੀ ਕਮਾਉਂਦੇ ਆ ਨਾ, ਇਹ ਵੀ ਬਰਾਬਰ ਦਾ ਕਮਾਉਂਦੇ ਆ। ਜੇ ਕਮਾਈ ਬਰਾਬਰ ਦੀ, ਫਿਰ ਹੱਕ ਕਿਉਂ ਬਰਾਬਰ ਦੇ ਨਾ ਹੋਣ?
ਹਾਂ, ਹੈਗਾ ਕਮੰਡ, ਹੈਗੀ ਆ ਮੇਰੇ ਦਾਜ ਦੀ ਗੱਡੀ। ਦੱਸ, ਅਸੀਂ ਚਲਾਵਾਂਗੇ ਜੇ ਸਾਡੀ ਚੀਜ਼ ਆ ਤਾਂ ਤੁਹਾਨੂੰ ਕਿੱਦਾਂ ਦੇ ਦਈਏ? ਬੋਲ, ਹੈਗਾ ਜਵਾਬ ਕੋਈ ਤੇਰੇ ਕੋਲ? ਲੈ ਆਉਂਦੀ, ਤੂੰ ਨਾ ਲੈ ਕੇ ਆਈ ਗੱਡੀ, ਆਉਣ ਲੱਗਾ ਤਾਂ ਖਾਲੀ ਆ ਗਈ ਆ। ਮਾਂ ਨੇ ਪਤਾ ਨਹੀਂ ਇਹ ਦੋ ਚੱਦਰਾਂ ਜਿਹਾ ਦੇ ਕੇ ਤੇਰੀ ਨੇ ਤੋਰਤਾ। ਮੈਂ ਤਾਂ ਇੰਨਾ ਕੁਛ ਲਿਆਈ ਆ। ਆ ਵਾਸ਼ਿੰਗ ਮਸ਼ੀਨ ਆ ਜਿਹੜੀ, ਇਹ ਵੀ ਮੇਰੀ ਆ, ਧੋਨੀ ਆ ਨਾ ਇਹ ਚ ਕੱਪੜੇ। ਮੈਂ ਕਦੀ ਰੋਕਿਆ? ਅੱਜ ਜੇ ਚਾਹੀਦੀ ਤਾਂ ਰੋਕਿਆ।
ਕਿਉਂ ਨਹੀਂ ਧੋਊਗੀ ਉਹ ਕੱਪੜੇ? ਕਿਉਂ ਨਹੀਂ ਲੈ ਕੇ ਜਾਊਗਾ ਗੱਡੀ? ਮੇਰਾ ਛੋਟਾ ਭਰਾ ਆ। ਤੈਨੂੰ ਜ਼ਿਆਦਾ ਗੱਡੀ ਹੈ ਨਾ, ਆ ਫੜ ਚਾਬੀ, ਦੇ ਆਪਣੇ ਪੇਕਿਆਂ ਨੂੰ ਜਾ ਕੇ। ਤੈਨੂੰ ਗੱਡੀ ਦਾ ਜ਼ਿਆਦਾ ਘਮੰਡ ਆਉਂਦਾ ਆ। ਮੇਰਾ ਛੋਟਾ ਭਰਾ ਆ, ਇਹਨੂੰ ਚ ਫਾਲਤੂ ਬੋਲਣ ਦੀ ਲੋੜ ਨਹੀਂ।
ਭਾਜੀ ਯਾਰ ਕੁਛ ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਿੱਕਾ, ਤੂੰ ਚੁੱਪ ਕਰ ਜਾ ਇੱਕ ਮਿੰਟ। ਤੈਨੂੰ ਕਿਹਨੇ ਕਿਹਾ ਵੀ ਗੱਡੀ ਦਾ ਘਮੰਡ ਦਿਖਾ ਉਹਨੂੰ?
ਸਰਦਾਰ ਜੀ, ਉਹ ਰੋਜ਼ ਲੈ ਜਾਂਦਾ, ਮੈਂ ਕਿਹਾ ਚੱਲ ਤੁਸੀਂ ਵੀ ਜਾਣਾ ਹੋਣਾ, ਮੈਂ ਤਾਂ ਤਾਂ ਕਹਿ ਬੈਠੀ। ਮੈਂ ਤਾਂ ਮਾੜਾ ਜਿਹਾ ਹੀ ਬੋਲੀ ਸੀਗੀ, ਉਹ ਤਾਂ ਛਿੜ ਗਈ ਆ ਕੇ। ਇਹਦੀ ਐਡੀ ਜ਼ਬਾਨ ਚੱਲਦੀ, ਤੁਸੀਂ ਉਹਨੂੰ ਤਾਂ ਕੁਛ ਕਿਹਾ ਨਹੀਂ।
ਜ਼ਬਾਨ ਕਿਹਦੀ ਚਲਦੀ ਆ, ਕਿਹਦੀ ਨਹੀਂ ਚਲਦੀ, ਮੈਂ ਅੰਦਰੋਂ ਸਭ ਕੁਝ ਸੁਣ ਕੇ ਆਇਆ ਆ।
ਤੈਨੂੰ ਕੀ ਪਤਾ ਵੀ ਮੈਂ ਜਾਣਾ ਕਿ ਨਹੀਂ ਜਾਣਾ? ਮੈਂ ਅੱਜ ਚਾਰ ਘੰਟੇ ਲੇਟ ਜਾਣਾ। ਜੇ ਉਹ ਗੱਡੀ ਲੈ ਕੇ ਜਾਂਦਾ, ਤੈਨੂੰ ਕੀ ਤਕਲੀਫ ਸੀਗੀ?
ਚਲੋ ਭਾਜੀ, ਕੋਈ ਗੱਲ ਨਹੀਂ, ਮੈਂ ਅੱਜ ਬੱਸ ਤੇ ਚੱਲ ਜਾਂਦਾ।
ਗੱਲ ਬੱਸ ਜਾਂ ਕਾਰ ਦੀ ਨਹੀਂ ਹੈਗੀ, ਗੱਲ ਇਹ ਆ ਵੀ ਕਿੱਦਾਂ ਇਹ ਦੋਨੋਂ ਲੜਦੀਆਂ ਪਈਆਂ ਸੀ। ਮੈਂ ਇਹਨੂੰ ਵੀ ਆਪਣੀ ਛੋਟੀ ਭੈਣ ਸਮਝਿਆ, ਪਰ ਇਹਨੇ ਵੀ ਅੱਜ ਬੋਲਣ ਲੱਗਿਆ ਕੁਛ ਨਹੀਂ ਸੋਚਿਆ ਵੀ ਮੈਂ ਭਰਾ ਬਾਰੇ ਬੋਲਣ ਲੱਗੀ ਆ ਕਿ ਮੈਂ ਭਰਜਾਈ ਬਾਰੇ ਬੋਲਣ ਲੱਗੀ ਆ। ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲਿਆ ਕਰੋ। ਇੱਕ ਛੱਤ ਦੇ ਥੱਲੇ ਰਹਿਣਾ ਤਾਂ ਮਿਲ ਜੁਲ ਕੇ ਰਹੋ, ਸਮਾਂ ਵਧੀਆ ਲੰਘ ਜਾਂਦਾ।
ਸਰਦਾਰ ਜੀ, ਇਹ ਸਾਰਾ ਦਿਨ ਮਾਹੌਲ ਖਰਾਬ ਕਰਦੀ ਆ। ਇਹਨੇ ਕਦੀ
ਬਬਲੀ, ਤੂੰ ਤਾਂ ਚੁੱਪ ਹੀ ਕਰ ਜਾ। ਮਾਹੌਲ ਖਰਾਬ ਕਰਦੀ ਆ, ਕੌਣ ਨਹੀਂ ਕਰਦੀ, ਮੈਂ ਸਭ ਕੁਝ ਦੇਖ ਲਿਆ। ਜੇ ਉਹ ਚਾਬੀ ਲੈ ਜਾਂਦਾ, ਗੱਡੀ ਲੈ ਜਾਂਦਾ, ਆਹ ਚੀਜ਼ ਨੌਬਤ ਆਣੀ ਨਹੀਂ ਸੀ। ਮਾਹੌਲ ਕਿਹਨੇ ਖਰਾਬ ਕੀਤਾ? ਤੂੰ ਕਿਹਾ ਗੱਡੀ ਦੀ ਚਾਬੀ ਉੱਥੇ ਰੱਖ ਜਾ, ਤਾਂ ਮਾਹੌਲ ਖਰਾਬ ਹੋਇਆ।
ਸਰਦਾਰ ਜੀ, ਆਪਾਂ ਵੀ ਕਿਤੇ ਜਾਣਾ ਹੁੰਦਾ, ਮੈਂ ਤਾਂ ਵੈਸੇ ਕਹਿ ਬੈਠੀ ਸੀ ਕਿ ਮੈਨੂੰ ਕੀ ਪਤਾ ਸੀ ਗੱਲ ਇੰਨੀ ਵੱਧ ਜਾਣੀ ਵੀ ਇਹ ਇੰਨਾ ਜ਼ਹਿਰ ਭਰੀ ਬੈਠੀ ਆ ਮੇਰੇ ਪ੍ਰਤੀ, ਤੁਹਾਡੇ ਪ੍ਰਤੀ ਵੀ ਇੰਨਾ ਜ਼ਹਿਰ ਭਰਿਆ ਹੋਇਆ ਇਹਦੇ ਦਿਮਾਗ 'ਚ।
ਚੱਲ ਕੋਈ ਨਹੀਂ, ਮੇਰੇ ਪ੍ਰਤੀ ਛੱਡ। ਆ ਚਾਬੀ ਜਾਂ ਤਾਂ ਹੁਣ ਤੂੰ ਦੇਖ ਲਾ, ਜੇ ਤਾਂ ਉਹਨੂੰ ਦੇਣੀ ਆ ਤਾਂ ਮੈਂ ਅੱਗੇ ਤੋਂ ਚਲਾ ਲੂੰਗਾ, ਨਹੀਂ ਤਾਂ ਗੱਡੀ ਆਪਣੇ ਪੇਕਿਆਂ ਦੇ ਘਰੇ ਖੜਾ ਦੇ ਜਾ ਕੇ।
ਮੈਂ ਕੀ ਕਰਨੀ ਆ ਚਾਬੀ?
ਦੇ ਉਹਨੂੰ ਚਾਬੀ, ਉਹ ਲੈ ਕੇ ਜਾਊਗਾ।
ਬਣ ਕੇ
ਚੱਲ ਜਾ ਤੂੰ ਕੰਮ ਤੇ ਜਾ, ਕੋਈ ਗੱਲ ਨਹੀਂ।
ਤੂੰ ਵੀ ਚੱਲ ਜਾ ਨਾਲ ਹੀ।
ਫੇਰ ਤੂੰ ਫਾਲਤੂ ਬੋਲੀ ਜਾਂਦੀ ਆ। ਤੂੰ ਵੀ ਚੱਲ ਜਾ ਨਾਲ ਹੀ, ਦਫ਼ਤਰ ਉਹਨੇ ਜਾਣੇ, ਉਹਨੇ ਕੀ ਕਰਨਾ? ਚੱਲ ਅਨਿਕਾ, ਤੂੰ ਆਪਣਾ ਕੰਮ ਕਰ ਅੰਦਰ ਚੱਲ। ਜਦੋਂ ਦੇਖੋ ਸਵੇਰੇ ਸਵੇਰੇ ਦਿਮਾਗ ਖਰਾਬ ਕਰਕੇ ਰੱਖ ਦਿੰਦੇ ਆ, ਇਹਨੂੰ ਨਾ ਹੱਥ ਲਾ, ਉਹਨੂੰ ਨਾ ਹੱਥ ਲਾ।
ਅਨਿਕਾ, ਅਨਿਕਾ, ਹਲੇ ਵੀ ਨਾਰਾਜ਼ ਆ ਤੂੰ? ਅਨਿਕਾ, ਮੇਰੀ ਗੱਲ ਤਾਂ ਸੁਣ ਇੱਕ ਵਾਰ।
ਕੀ ਸੁਣਾ ਗੱਲ ਮੈਂ?
ਤੂੰ ਹਰ ਵਾਰ ਮੈਨੂੰ ਪੁੱਛਦੀ ਹੈ ਨਾ ਕਿ ਤੁਸੀਂ ਭਰਾ ਦੀ ਇੰਨੀ ਇੱਜ਼ਤ ਕਿਉਂ ਕਰਦੇ ਹੋ। ਅੱਜ ਤੂੰ ਦੇਖ ਲਿਆ ਨਾ, ਭਰਾ ਨੇ ਕਿੱਦਾਂ ਭਾਬੀ ਦੀ ਗੱਲ ਸੁਣੀ ਨਹੀਂ ਹੈਗੀ, ਉਹਨੇ ਚਾਬੀ ਮੈਨੂੰ ਫੜਾਈ ਸਿੱਧਾ। ਮਾਂ ਪਿਓ ਦੇ ਜਾਣ ਤੋਂ ਬਾਅਦ ਭਰਾ ਨੇ ਮੇਰਾ ਸਾਰਾ ਕੁਝ ਦੇਖਿਆ, ਉਹਨੇ ਮੈਨੂੰ ਪੜ੍ਹਾਇਆ ਲਿਖਾਇਆ। ਅੱਜ ਮੈਂ ਜਿਸ ਮੁਕਾਮ ਤੇ ਹੀ ਪਹੁੰਚਿਆ ਨਾ, ਸਿਰਫ ਆਪਣੇ ਵੱਡੇ ਭਰਾ ਕਰਕੇ ਪਹੁੰਚਿਆ। ਅਨਿਕਾ, ਜਿਹਨੇ ਮੈਨੂੰ ਹਰ ਕੰਮ ਦੇ ਵਿੱਚ ਅੱਗੇ ਅੱਗੇ ਰੱਖਿਆ ਹੋਵੇ, ਤੂੰ ਕੀ ਕਹਿੰਨੀ ਹੈ ਕਿ ਮੈਂ ਉਹਨੂੰ ਪਿੱਛੇ ਛੱਡਦਾ? ਨਹੀਂ ਅਨਿਕਾ, ਐਦਾਂ ਨਹੀਂ ਹੋ ਸਕਦਾ। ਲੋਕਾਂ ਦੇ ਤਾਂ ਮੂੰਹ ਚੱਲਦੇ ਆ ਕਿ ਭਰਾ ਦੋਨੇ ਪਹਿਲਾਂ ਇੰਨੇ ਪਿਆਰ ਨਾਲ ਰਹਿੰਦੇ ਸੀਗੇ, ਜਨਾਨੀ ਆਉਣ ਤੋਂ ਬਾਅਦ ਇਹ ਅਲੱਗ-ਅਲੱਗ ਹੋ ਗਏ। ਇਹਦੇ ਵਿੱਚ ਤੇਰੀ ਬਦਨਾਮੀ ਹੈ। ਉਹ ਆਪਣੀ ਤਾਂ ਲੜਾਈ ਹੁੰਦੀ ਰਹਿੰਦੀ ਹੈ, ਦਿਹਾੜੀ 'ਚ ਸੌ ਸੌ ਵਾਰ ਵੀ ਲੜਾਈ ਹੋ ਜਾਂਦੀ ਹੈ, ਆਪਾਂ ਤਾਂ ਬਾਅਦ ਵਿੱਚ ਫੇਰ ਇੱਕ ਹੋ ਜਾਣਾ। ਪਰ ਜੇ ਭਰਾ ਦੇ ਰਿਸ਼ਤੇ ਵਿੱਚ ਦਰਾਰ ਆ ਗਈ ਨਾ, ਉਹ ਕਦੀ ਪੂਰੀ ਨਹੀਂ ਹੋ ਸਕਦੀ। ਭਰਾਵਾਂ ਦਾ ਰਿਸ਼ਤਾ ਕਦੋਂ ਸ਼ਰੀਕੇ 'ਚ ਬਦਲ ਜਾਂਦਾ ਨਾ, ਪਤਾ ਨਹੀਂ ਲੱਗਦਾ। ਹੁਣ ਤੂੰ ਦੱਸ, ਮੈਂ ਗਲਤ ਆ ਕਿ ਸਹੀ?
ਮੈਂ ਹੀ ਗਲਤ ਸੀ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਆਉਣ ਦਊਂਗੀ।
ਮੈਨੂੰ ਤੇਰੇ ਤੋਂ ਇਹੀ ਉਮੀਦ ਸੀ।
ਕਹਿੰਦੇ ਨੇ ਰਿਸ਼ਤੇ ਨਸ਼ਾ ਬਣ ਜਾਂਦੇ ਨੇ, ਕਈ ਕਹਿੰਦੇ ਨੇ ਰਿਸ਼ਤੇ ਸਜ਼ਾ ਬਣ ਜਾਂਦੇ ਨੇ, ਪਰ ਜੇ ਰਿਸ਼ਤੇ ਨਿਭਾਓ ਸੱਚੇ ਦਿਲ ਨਾਲ ਤਾਂ ਰਿਸ਼ਤੇ ਜਿਉਣ ਦੀ ਵਜ੍ਹਾ ਬਣ ਜਾਂਦੇ ਨੇ।